ਹਾਂਜੀ ਦੋਸਤੋ, ਅੱਜ ਅਸੀਂ ਖਾਣ ਲੱਗੇ ਹਾਂ ਗੋਭੀ ਵਾਲੀ ਰੋਟੀਆਂ ਤੇ ਚਲੋ ਆਪਾਂ ਮੇਕਿੰਗ ਦੇਖਦੇ ਹਾਂ, ਬੜੀ ਸ਼ਾਨਦਾਰ ਸਪੈਸ਼ਲ। ਆਜੋ ਫਿਰ ਦੇਖੀਏ। ਆਹ ਦੀ ਦੇਖ ਸਕਦੇ ਹੋ, ਆਪਾਂ ਗੋਭੀ ਗੋਭੀ ਰਗੜ ਕੇ ਇਹਦੇ ਵਿੱਚ ਹਰੀਆਂ ਮਿਰਚਾਂ ਕੁਤਰ ਕੇ ਉਹਦਾ ਘਾਚਾ ਮਾਚਾ ਕਰਾਤਾ ਵਾ ਤੇ ਹੁਣ ਕੀਰਤੀ ਪਾਏਗੀ ਇਹ 'ਚ ਮਸਾਲੇ। ਆ ਚੈੱਕ ਕਰੋ, ਅਜਵਾਇਨ ਜਵੂਇਨ ਤੇ ਮੈਂ ਪਾਈ ਸੀ। ਆਹ ਤੁਸੀਂ ਦੇਖ ਸਕਦੇ ਹੋ। ਕੌਣ ਕੌਣ ਖਾਂਦਾ ਸਿਆਲਾਂ 'ਚ ਗੋਭੀਆਂ ਵਾਲੀ ਰੋਟੀਆਂ ਤੇ ਮੈਨੂੰ ਕਮੈਂਟ ਕਰਨਾ। ਆ ਚੈੱਕ ਕਰੋ, ਲਾਲ ਮਿਰਚ ਪਾਤੀ, ਹਰੀਆਂ ਮਿਰਚਾਂ ਪਾਤੀਆਂ, ਮਿਰਚ ਪੂਰੀ ਠੋਕ ਕੇ। ਆਹ ਝੜੀ ਸਾਈਡ ਤੇ, ਆਹ ਵੇਖੋ, ਆਹ ਸਾਈਡ ਤੇ ਚਾਹ ਰੱਖੀ ਜੇ।
ਲੂਣ ਬਾਅਦ ਚ ਪਾ।
ਲੂਣ ਹੀ ਪਾ ਕੇ। ਆਹ ਲੋ ਜੀ, ਹੁਣ ਲੂਣ ਦੇ 2 ਚਮਚੇ ਭਰ ਭਰ ਕੇ ਸੁੱਟਤੇ ਜੇ ਆਪਾਂ ਵਿੱਚ। ਹੁਣ ਇਹਨੂੰ ਹੱਲੇ ਗੁੱਲੇ ਕਰਾਵਾਂਗੇ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਠੰਡੀ ਠੰਡੀ ਠੰਡ ਦੇ ਤੋਂ ਗੋਭੀ ਵਾਲੀ ਰੋਟੀਆਂ, ਮਜ਼ਾ ਆ ਜਾਂਦਾ।
ਉਹ ਬਾਅਦ
ਹੁਣ ਆਪਾਂ ਚਾਹ 'ਚ ਪਾਵਾਂਗੇ ਪੱਤੀ ਮਸਾਲੇ ਵਾਲੀ। ਲੋ ਜੀ, ਪੱਤੀ ਦੇ ਪਾ ਤੇ ਆਪਾਂ 2 ਚਮਚੇ। ਹੁਣ ਪਾਵਾਂਗੇ ਆਪਾਂ ਖੰਡ, 1 2 3 4 ਚਮਚੇ ਖੰਡ ਦੇ। ਮੈਨੂੰ ਚਾਹ ਬਣਾਉਣੀ ਆਉਂਦੀ ਬੜੇ ਵਧੀਆ ਤਰੀਕੇ ਨਾਲ। ਚਲੋ ਆ ਜਾਓ ਹੁਣ ਮੇਰੇ ਕੋਲ। ਲਓ ਜੀ, ਚਾਹ 'ਚ ਆਪਾਂ ਖੰਡ ਪੱਤੀ ਪਾ ਕੇ ਦੁੱਧ ਥੁੱਧ ਪਾਤਾ ਵਾ।
ਹਜੇ ਬੰਦ ਕਰ ਦੇ ਨਾ, ਬੰਦ ਕਰ ਦੇ, ਬਾਅਦ ਚੋਂ ਰੇਜਾ।
ਆਟੇ ਦੀਆਂ ਗੋਲ ਗੋਲ ਲੋਈਆਂ ਤੇ ਪੱਤ ਕਰਦੇ ਮੈਂ ਤਿਆਰ ਆ। ਚੈੱਕ ਕਰੋ, ਆਹ ਦੇਖੋ ਸਾਡਾ ਲੱਡੂ। ਇਹ ਨਾਇਆ ਬੜੀ ਦੇਖਦਾ ਫੋਨ ਦੇ ਵਿੱਚ। ਲੋ ਜੀ, ਪਹਿਲਾਂ ਛੋਟੇ ਛੋਟੇ ਪੇੜੇ ਕਰਕੇ ਤੇ ਹੁਣ ਇਹਦੇ ਵਿੱਚ ਗੋਭੀ ਪਾ ਕੇ ਆਪਾਂ ਕਰਾਂਗੇ ਤਿਆਰ। ਆਹ ਪਹਿਲਾਂ ਬਣੇਗੀ ਕਾਕੇ ਦੀ ਸਾਦੀ, ਸਾਡੇ ਲੱਡੂ ਦੀ, ਨਾ ਕੋਈ ਮਿਰਚੀ ਤੇ ਨਾ ਕੋਈ ਪਿਆਜ਼। ਆਹ ਸਾਡਾ ਘਿਓ ਗਰਮ ਹੋ ਰਿਹਾ।
ਤੇਰਾ ਦਿਮਾਗ ਮੋਟਾ ਹੈਗਾ।
ਆ ਚੈੱਕ ਕਰੀਏ ਸਾਡਾ ਐਡਾ ਤਗੜਾ ਪਰੌਂਠਾ।
ਫਿਰ ਕਰ ਲਈ। ਕਾਕੇ, ਆ ਤੇਰੀ ਗੋਭੀ ਵਾਲੀ ਰੋਟੀ ਬਣ ਗਈ ਆ ਗਰਮ ਗਰਮ।
ਨਾ ਮਮਾ, ਨਾ ਚਾਹ ਤੱਥੇ ਗਈ।
ਆ ਵੇਖ ਚਾਹ ਤੇਰੀ ਯਾਰ, ਖਾ ਕੇ ਵੇਖ ਕਿੱਦਾਂ ਦੀ ਬਣੀ ਆ।
ਪਹਿਲੇ ਤੋਲੋ।
ਪਹਿਲੇ ਤੋੜਾਂ ਮੈਂ? ਅੱਛਾ,
ਦੇ ਦੋ ਰੋਟੀ ਰੋਟੀ ਰੋਟੀ।
ਆ ਲੈ, ਖਾ ਕੇ ਚੈੱਕ ਕਰ, ਨੂਨ ਵੇਖ, ਨੂਨ ਸਹੀ ਹੈ?
ਮਮਾ ਨੇ ਭਈਆ ਵਾ।
ਹਾਂ, ਕਰ ਲਾਈਕ ਐਂਡ ਸਬਸਕ੍ਰਾਈਬ। ਲਓ ਜੀ, ਲੱਡੂ ਨੂੰ ਆ ਗਈ ਸਾਡੀ ਰੋਟੀ ਪਸੰਦ ਤੇ ਹੁਣ ਮੇਰੀ ਵਾਰੀ ਹੈ। ਆਹ ਚੈੱਕ ਕਰੋ, ਮੇਰੀ ਰੋਟੀ ਪਈ ਹਲੇ ਤਵੇ ਤੇ। ਲਓ ਜੀ, ਮੇਰੀ ਰੋਟੀ ਨੂੰ ਲੱਗਦਾ ਪਿਆ ਘਿਓ ਤੇ ਹੁਣ ਆਪਾਂ ਵੀ ਖਾ ਕੇ ਚੈੱਕ ਕਰਾਂਗੇ ਕਿੱਦਾਂ ਦੀ ਬਣੀ ਹੈ। ਲਿਆਵਾਂ ਥਾਲੀ?
ਰੋਟੀ ਖਾਣੇ ਕਰਦੇ।
ਚੰਗੀ ਤਰ੍ਹਾਂ ਰੋੜ ਕੇ, ਸੇਕਾ ਲਾ ਕੇ।
ਸੇਕ ਲੈਂਦਾ ਫਿਰ ਕੱਚੀ ਵੀ। ਆਹ ਵੇਖੋ।
ਹਾਂ, ਠੀਕ ਹੋ ਗਈ ਲਾਲ। ਲੋ ਜੀ, ਸਾਡੀ ਰੋਟੀ ਹੋ ਗਈ ਤਿਆਰ। ਹੁਣ ਆਪਾਂ ਖਾ ਕੇ ਚਾਹ ਦੇ ਨਾਲ ਚੈੱਕ ਕਰਾਂਗੇ, ਚਾਹ ਨਾਲ ਗੋਭੀ ਵਾਲਾ ਪਰੌਂਠਾ। ਆ ਗਈ, ਬਣ ਗਈ ਸਾਡੀ ਚਾਹ। ਹੁਣ ਮੈਂ ਵਿਖਾਨਾ ਮੈਂ ਗੋਭੀ ਦੀ ਰੋਟੀ ਆਪਣੀ। ਲੋ ਜੀ, ਚੈੱਕ ਕਰੋ, ਰੂੜੀਆਂ ਰੂੜੀਆਂ ਰੋਟੀਆਂ ਗੋਭੀ ਵਾਲੀਆਂ। ਤੂੰ ਘਰੋਂ ਡਿਆ ਪਿਆ ਹੁਣ?
ਮਮਾ ਹੈ।
ਠੰਡੀ ਕਰ ਲਾ ਫੂਕ ਮਾਰ ਕੇ। ਮੈਨੂੰ ਤੇ ਏਦਾਂ ਪਰਦੇ ਖੋਲ ਕੇ ਸਵਾਦ ਲੱਗਦੀ ਹੈ।
ਪਾਪਾ, ਚਾਚਾ ਦੋਬੋ।
ਹੈਂ।
ਆ ਮੇਰੀ ਛੋਟੀ।
ਤੇਰੀ ਆਹ ਥੱਲੇ ਆ। ਆਹੋ।
ਅੱਛਾ।
ਤੇਰੀ ਥੱਲੇ ਭਾਈ, ਮੇਰੇ ਉੱਤੇ ਆ। ਚਾਹ ਨਾ ਮੇਰੀ ਰੋੜ੍ਹ ਦੀਂ ਯਾਰ।
ਅੱਛਾ।
ਤੂੰ ਸਾਈਡ ਤੇ ਕਰ ਲਾ ਨਾ ਤੂੰ ਵੀ, ਤੂੰ ਹੁਣ ਛੱਡ ਦੇ ਇਹਨੂੰ ਸਿਆਪੇ ਨੂੰ।
ਪਾਪਾ, ਛੇ ਛੇ ਤੋਂ ਨਹੀਂ ਦਸ ਮੈਂ ਦੋ।
ਹਾਂਜੀ ਦੋਸਤੋ, ਹੁਣ ਆਪਾਂ ਮਿਲਾਂਗੇ ਅਗਲੇ ਵਲੋਗ ਤੇ। ਤਬ ਤੱਕ ਲਈ ਮੇਰੀ ਵੀਡੀਓ ਨੂੰ ਸ਼ੇਅਰ ਕਰਨਾ ਤੇ ਲਾਈਕ ਐਂਡ ਕਮੈਂਟ ਕਰਨਾ ਤੇ ਆਪਣੇ ਭਰਾ ਨੂੰ ਸਪੋਰਟ ਕਰਨਾ। ਚੰਗਾ ਫਿਰ, ਲਵ you ਸਾਰੇ।
Love you.
Love you ਸਾਰਿਆਂ ਨੂੰ, bye bye. Like Like and share ਕਰਨਾ ਦੱਬ ਕੇ, ਕਹਿ ਦੇ ਕਾਕੇ ਬਾਏ ਬਾਏ।
Bye bye. Bye bye.
ਟੈਂ ਟਣੇ।